NRI ਜਿਹੜੇ ਸਾਡੇ ਭਰਾ California, America, Canada, Australia, New Zealand, Europe ਵਸਦੇ ਆ, ਉਹਨਾਂ ਦੇ ਸਹਿਯੋਗ ਨਾਲ ਚੂਹੜਚੱਕ ਪਿੰਡ ਦੇ ਵਿੱਚ ਜਿੱਥੇ ਆਪਾਂ ਖੜ੍ਹੇ ਆ, ਇਹ ਕਨਾਲ ਕੋਠੀ ਵੱਜਦੀ ਆ, ਪਰ ਇਹਦੇ ਮਾਲਕ ਜਥੇਦਾਰ ਭਜਨ ਸਿੰਘ ਜੀ ਸਿੱਧੂ, ਜਿਹਨਾਂ ਦਾ ਪਰਿਵਾਰ ਇਸ ਇਲਾਕੇ 'ਚ ਬੜਾ ਮਸ਼ਹੂਰ ਪਰਿਵਾਰ, ਸਰਪੰਚ ਵੀ ਰਹੇ ਆ, SGPC member ਰਹੇ ਆ, ਉਹਨਾਂ ਨੇ ਇਹ ਦਾਨ ਕੀਤੀ ਕੋਠੀ ਕਿ ਪੰਜਾਬ ਵਾਸਤੇ ਚੰਗਾ ਕੰਮ ਕਰਨਾ, ਸ਼ੁਰੂਆਤ ਇੱਥੋਂ ਹੋਵੇ। ਤਾਂ ਸ਼ੁਰੂਆਤ ਕੀ ਕਰਨ ਲੱਗੇ ਆ? ਇੱਕ ਸੰਸਥਾ ਬਣਾ ਰਹੇ ਆ, ਉਹਦਾ ਨਾਂ ਬਾਰਕਿੰਗ ਫਾਰ ਬੈਟਰ ਪੰਜਾਬ। ਪੰਜਾਬ ਸੁਨਹਿਰੇ ਭਵਿੱਖ ਵਾਸਤੇ ਇੱਕ ਸੰਸਥਾ ਜਿਹੜੀ ਉਹ ਪੁਰਜ਼ੋਰ ਕੰਮ ਕਰੂਗੀ। ਉਹ ਸੰਸਥਾ ਦਾ ਪਹਿਲਾ ਉੱਦਮ ਕੀ ਹੈਗਾ ਕਿ ਅਸੀਂ ਪੰਜਾਬ ਦੇ ਵਿੱਚ ਜਿਹੜੇ ਅਵਾਰਾ ਕੁੱਤੇ ਆ, ਉਹਦੇ ਨਾਲ ਆਪਾਂ ਰੋਜ਼ ਟੀਵੀ ਤੇ ਖਬਰਾਂ ਸੁਣਦੇ ਆ, ਕਿਤੇ ਕੁੱਤਿਆਂ ਨੇ ਬੱਚੇ ਨੂੰ, ਕਿਤੇ ਬੁੱਢੇ ਨੂੰ, ਕਿਸੇ ਨੂੰ ਨੁਕਸਾਨ ਪਹੁੰਚਾਤਾ, ਜਾਨੀ ਵੀ ਨੁਕਸਾਨ ਹੋਏ। ਉਹਨਾਂ ਦੀ ਸਮੱਸਿਆ ਤੇ ਨਿਜਾਤ ਪਾਉਣ ਵਾਸਤੇ ਉੱਦਮ ਕੀਤਾ ਡਾਕਟਰ ਅਕਵਿੰਦਰ ਸਿੰਘ ਗਿੱਲ, ਜੋ ਸਾਡੀ PAU ਦੇ ਵੈਟਰਨਰੀ ਡਾਕਟਰ ਆ, ਕੈਲੀਫੋਰਨੀਆ 'ਚ ਬੜਾ ਨਾਮ ਕਮਾ ਚੁੱਕੇ ਆ। ਉਹਨਾਂ ਨੇ ਇੰਨਾ ਕੰਮ ਕੀਤਾ ਕਿ ਸਰਕਾਰ ਨੇ ਉਹਨਾਂ ਨੂੰ NRI commission ਦੇ ਮੈਂਬਰ ਵੀ ਲਾਇਆ। ਸੋ ਉਹਨਾਂ ਨੇ ਉਪਰਾਲਾ ਕੀਤਾ। ਉਸ ਉਪਰਾਲੇ ਵਿੱਚ ਅੱਜ ਜਿੱਥੇ ਮੈਨੂੰ ਇਹ ਸੁਭਾਗ ਪ੍ਰਾਪਤ ਹੋ ਰਿਹਾ, ਉੱਥੇ vice chancellor PAU doctor Gosal, vice chancellor Guru Angad Dev university doctor JPS Gill, Sardar Kahn Singh Pannu ਜੋ ਸਕੱਤਰ ਖੇਤੀਬਾੜੀ ਰਹੇ ਆ, DC Amritsar ਰਹੇ ਆ, IAS ਅਫਸਰ, ਉਹ ਚੱਲ ਕੇ ਇੱਥੇ ਆਏ ਤੇ ਇੱਥੇ ADGP ਸਾਹਿਬ ਸ਼੍ਰੀ AS ਰਾਏ ਸਾਹਿਬ ਜੋ ਐਡੀਸ਼ਨਲ ਡਾਇਰੈਕਟਰ ਜਨਰਲ ਪੁਲਿਸ ਨੇ, ਉਹ ਚੱਲ ਕੇ ਆਏ ਹੈਗੇ ਆ। ਸ਼ਖਸੀਅਤਾਂ ਬਹੁਤ ਆਈਆਂ, ਮੈਂ ਨਾਮ ਗਿਣਾਊਂਗਾ ਬਹੁਤ ਲੰਬੀ ਲਿਸਟ ਹੋ ਜਾਣੀ ਆ, ਬਟ ਇਹ ਸਾਰਾ ਉੱਦਮ 'ਚ ADC development ਜੋ ਗਰੇਵਾਲ ਸਾਹਿਬ ਮੋਗਾ, ਉਹਨਾਂ ਨੇ ਬਹੁਤ ਦਿਲਚਸਪੀ ਦਿਖਾਈ ਤੇ ਸਾਨੂੰ SDM ਸਾਹਿਬ ਇੱਥੇ ਆਏ ਹੋਏ ਆ ਮੋਗਾ ਦੇ, ਸਾਰੰਗ ਸਾਹਿਬ, ਸਾਰੰਗਪ੍ਰੀਤ ਜੀ ਨੇ, ਉਹਨਾਂ ਨੇ ਸਾਰੇ ਸਹਿਯੋਗ ਦਿੱਤਾ। ਅਸੀਂ ਕੋਸ਼ਿਸ਼ ਕਰ ਰਹੇ ਹਾਂ ਕਿ ਅੱਜ ਦੇ ਇਸ ਸਮਾਗਮ ਦੇ ਵਿੱਚ ਗੁਰਪ੍ਰੀਤ ਤੂਰ ਜੀ ਆ ਜੋ DIG retire ਹੋਏ ਆ, ਉਹਨਾਂ ਦੇ ਵਿਚਾਰ ਸੁਣਾਂਗੇ। ਅਸੀਂ ਅੱਜ ਦੇ ਸਮਾਗਮ ਵਿੱਚ ਪੰਨੂ ਸਾਹਿਬ ਦੇ
ਡੌਗਸ ਨੇ, ਇਹਨਾਂ ਦਾ ਇੱਥੇ ਕਿਵੇਂ ਕੀ ਕੀਤਾ ਜਾਊਗਾ?
ਇੱਥੇ ਜੀ ਅਵਾਰਾ ਕੁੱਤੇ ਜਿਹੜੇ ਆ, ਉਹਨਾਂ ਨੂੰ ਅਸੀਂ ਉਹਨਾਂ ਦੀ ਜਿਹੜੀ ਆ ਅਗਲੀ ਰੀਪਰੋਡਕਸ਼ਨ ਅੱਗੇ ਉਹ ਪੈਦਾ ਨਾ ਕਰ ਸਕਣ, ਉਹ 'ਤੇ ਕੰਟਰੋਲ ਕਰਨ ਵਾਸਤੇ ਸਰਜੀਕਲੀ ਇੱਥੇ ਇਲਾਜ ਹੋਊਗਾ, ਜਿਨ੍ਹਾਂ ਦੀ ਸਰਜਰੀ ਦੀ ਸ਼ੁਰੂਆਤ ਇੱਥੇ ਹੋ ਰਹੀ ਆ। ਡਾਕਟਰ ਇੱਥੇ ਆਇਆ ਕਰਨਗੇ, ਇੱਕ ਕਲੀਨਿਕ ਖੁੱਲ੍ਹੇਗੀ, ਇੱਕ ਵੈਟਰਨਰੀ ਹਸਪੀਟਲ ਬਣੇਗਾ ਪਸ਼ੂਆਂ ਦਾ। ਉਹ ਕੁੱਤਿਆਂ ਵਾਸਤੇ ਜਿਹਨੂੰ ਆਪਾਂ ਕਹਿੰਦੇ ਆ ਨਿਊਟਰਲ ਕਰਨਾ, ਉਹ ਨਿਊਟਰਲ ਕਰਨ ਦਾ ਕੰਮ ਕਰਾਂਗੇ ਤਾਂ ਕਿ ਕੁੱਤੇ ਜਿਹੜੇ ਆ ਉਹ ਅਸੀਂ ਇਸ ਮਨੀਸ ਤੋਂ ਕਾਫੀ ਨਿਜਾਤ ਪਾ ਸਕੀਏ।
ਤੇ ਜਗ੍ਹਾ ਜਗ੍ਹਾ ਤੋਂ ਫੜ ਕੇ ਲਿਆਂਦੇ ਜਾਣਗੇ ਇਹ ਜਾਂ ਕਿਸ ਤਰ੍ਹਾਂ ਕੀ?
ਦੇਖੋ, ਹਜੇ ਪਹਿਲਾ ਸੈਂਟਰ ਹੈਗਾ, ਜੇ ਸਾਨੂੰ ਇਹਦਾ ਟਰਾਇਲ ਪਾਇਲਟ ਠੀਕ ਬੈਠਦਾ, ਅਸੀਂ ਇਹਨੂੰ ਪੰਜਾਬ 'ਚ ਵਧਾਵਾਂਗੇ। ਸਾਡਾ ਤਜਰਬਾ, ਲੋਕੀ ਕਿੰਨਾ ਸਹਿਯੋਗ ਦਿੰਦੇ ਆ, ਸਰਕਾਰ ਕਿੰਨਾ ਸਹਿਯੋਗ ਦਿੰਦੀ ਆ, ਲੋਕਾਂ ਦਾ ਉਤਸ਼ਾਹ ਕਿੰਨਾ ਬਣਦਾ, ਫਿਰ ਅਸੀਂ ਜਗਰਾਉਂ, ਮੋਗੇ, ਅਸੀਂ ਲੁਧਿਆਣੇ, ਸਾਰੇ ਸ਼ਹਿਰਾਂ 'ਚ ਜਾਵਾਂਗੇ। ਇੱਕ ਹੰਬਲ ਬਿਗਨਿੰਗ ਦੀ ਕੋਸ਼ਿਸ਼ ਕਰ ਰਹੇ ਹਾਂ ਕਿਉਂਕਿ ਸਮੱਸਿਆ ਬਹੁਤ ਵੱਡੀ ਆ।
ਜੀ, ਔਰ ਸਰਕਾਰਾਂ ਦੀ ਇਹ ਪਹਿਲ ਹੋਣੀ ਚਾਹੀਦੀ ਸੀ ਜਿਹੜੀ ਕਿ ਤੁਸੀਂ ਕਰ ਰਹੇ ਹੋ, ਸਰਕਾਰਾਂ ਦੇ ਕੰਮਾਂ ਤੋਂ ਹਟ ਕੇ ਬੜੀ ਵਧੀਆ ਇੱਕ ਉਪਰਾਲਾ ਜੀ।
ਦੇਖੋ, ਸਰਕਾਰਾਂ ਦਾ ਸਹਿਯੋਗ ਤਾਂ ਸਾਨੂੰ ਮਿਲੇਗਾ। ਅਸੀਂ ਜਿਹੜੇ ਹੁਣ ਯੂਨੀਵਰਸਿਟੀਆਂ ਸਰਕਾਰਾਂ ਦੀਆਂ ਵਾ, ਵਾਈਸ ਚਾਂਸਲਰ ਸਾਹਿਬ ਇੱਥੇ ਆਏ ਆ, ਅਸੀਂ ਉਹਨਾਂ ਨੂੰ ਬੇਨਤੀ ਕੀਤੀ, ਉਹਨਾਂ ਕੋਲ ਟੈਕਨੀਕਲ ਸਪੋਰਟ ਲਵਾਂਗੇ। ਸਰਕਾਰਾਂ ਦੇ ਅਸੀਂ CM ਸਾਹਿਬ ਤੱਕ ਵੀ ਬੇਨਤੀ ਕਰਾਂਗੇ, ਅਸੀਂ ਪਸ਼ੂ ਪਾਲਣ ਮੰਤਰੀ ਸਾਹਿਬ ਨੂੰ ਬੇਨਤੀ ਕਰਾਂਗੇ ਕਿ ਉਹ ਵੀ ਸਾਨੂੰ ਸਹਿਯੋਗ ਦੇਣ। ਜਿੰਨੇ ਵੈਟਰਨਰੀ ਡਾਕਟਰ ਹੈਗੇ ਆ, ਉਹਨਾਂ ਦੀ ਵੀ ਸਹਿਯੋਗ ਲਈਏ। ਸਰਕਾਰ ਨੂੰ ਅਸੀਂ ਬੇਨਤੀ ਕਰਾਂਗੇ। ਪਰ ਇਸ ਉੱਦਮ ਵਾਸਤੇ ਅਕਵਿੰਦਰ ਗਿੱਲ ਤੇ ਸੁਰਿੰਦਰ ਭਾਜੀ ਸ਼ਰਮਾ ਨੇ ਜਿਹੜਾ ਇਹ ਚੱਕਣ ਚੱਕਿਆ, ਉਹ ਤੇ ਇਸ ਪਿੰਡ ਵਿੱਚ ਜਿਹੜਾ ਹੋਰ ਵੱਡਾ ਕੰਮ ਹੋ ਰਿਹਾ, ਉਹ ਹੈਗੀ ਛੱਪੜਾਂ ਦੀ ਸਫਾਈ ਕਰਕੇ ਪਿੰਡ ਵਿੱਚ ਐਨਵਾਇਰਮੈਂਟ ਨੂੰ ਜਿਹੜਾ ਵਾਤਾਵਰਨ ਨੂੰ ਜਿਹੜਾ ਕੰਮ ਹੋ ਰਿਹਾ, ਉਹ ਰਾਉਂਡ ਗਲਾਸ ਫਾਊਂਡੇਸ਼ਨ ਨਾਲ ਮਿਲ ਕੇ ਇਸ ਪਿੰਡ ਵਿੱਚ ਬਹੁਤ ਨਿਵੇਕਲਾ ਕੰਮ ਹੋ ਰਿਹਾ। ਮੈਂ ਉਹ ਵੀ ਦੇਖਣਾ ਚਾਹੂੰਗਾ ਅੱਜ ਪਿੰਡ ਜਾ ਕੇ ਕਿ ਉਹਦੇ ਵਿੱਚ ਕੀ ਕੰਮ ਹੋ ਰਿਹਾ। ਅਸੀਂ ਪਿੰਡਾਂ ਦੇ ਵਿੱਚ ਜਿਹੜਾ ਵੇਸਟ ਵਾਟਰ ਵਾ, ਉਹਨੂੰ ਮੈਨੇਜ ਕਿਵੇਂ ਕਰਨਾ, ਤਾਂ ਕਿ ਇਹ ਵੀ ਰੇਨ ਹਾਰਵੈਸਟ ਕਿਵੇਂ ਕਰਨੀ ਆ, ਇਹ ਵੀ ਉੱਦਮ ਇਸ ਪਿੰਡ 'ਚ ਦੇਖਣ ਆਵਾਂਗੇ। ਬਹੁਤ ਬਹੁਤ।
ਸਾਰਿਆਂ ਨਾਲੋਂ ਪਹਿਲਾਂ ਤਾਂ ਜਿਹੜਾ ਮਨ 'ਚ ਖਿਆਲ ਆਇਆ, ਜਦੋਂ ਸਾਡੇ ਸੁਰਿੰਦਰਪਾਲ ਸ਼ਰਮਾ ਜੀ ਇੱਥੇ ਵਾਟਰ ਹਾਰਵੈਸਟਿੰਗ ਦਾ, ਵੇਸਟ ਮੈਨੇਜਮੈਂਟ ਦਾ ਪ੍ਰੋਜੈਕਟ ਲੈ ਕੇ ਪਿੰਡ ਆਏ, ਉਹਨਾਂ ਨੂੰ ਬੈਠਿਆਂ ਨੂੰ 1.5 ਸਾਲ ਹੋਇਆ ਸੀ ਕਿ ਉਹਨਾਂ ਨੇ ਮੈਨੂੰ ਕਿਹਾ ਕਿ ਸਾਡੇ ਇੱਕ ਜਿਹੜੇ ਨਾਲ ਕੰਮ ਕਰਦੇ ਆ, ਉਹਨਾਂ ਨੂੰ ਕਿਸੇ ਕੁੱਤੇ ਨੇ ਵੱਢਿਆ, ਕਿ ਇਹਦਾ ਕੀ ਇਲਾਜ ਹੋ ਸਕਦਾ ਹੈ। ਤੇ ਦੂਸਰੀ ਵਾਰੀ ਫੇਰ ਇਹੀ ਕੁਐਸਚਨ ਆਇਆ ਜਦੋਂ ਦੂਜੀ ਵਾਰੀ ਵੱਢਿਆ। ਮੇਰੇ ਦਿਮਾਗ 'ਚ ਆਇਆ ਕਿ ਦੇਖੋ, ਸ਼ਰਮਾ ਜੀ ਇੱਥੇ ਉਹਨਾਂ ਨੂੰ 1.5 ਸਾਲ ਹੋ ਗਿਆ ਬੈਠਿਆਂ ਨੂੰ, ਉਹਨਾਂ 'ਚ ਇੰਨੀ ਭਾਵਨਾ ਹੈ ਕਿ ਇੱਥੇ ਆ ਕੇ ਬੈਠੇ ਆ, ਜੇ ਉਹ ਇਹ ਕਰ ਸਕਦਾ ਤਾਂ ਮੈਂ ਕਿਉਂ ਨਹੀਂ ਕਰ ਸਕਦਾ? ਫਿਰ ਆ ਸਾਰੀਆਂ ਨਿਊਜ਼ ਪੜ੍ਹੀਆਂ, ਸਾਰੇ ਦੇਖਿਆ ਕਿ ਕਿਵੇਂ ਜਿਹੜੇ ਅਸੀਂ ਇੱਥੇ ਆਉਂਦੇ ਆ NRI, ਅਸੀਂ ਸਵੇਰੇ ਵਾਕ ਕਰਨ ਨਹੀਂ ਜਾ ਸਕਦੇ ਕਿਉਂਕਿ ਸਾਨੂੰ ਇਹ ਹੈ ਕਿ ਇਹ ਵੱਢਣਗੇ ਸਾਨੂੰ। ਫਿਰ ਅਸੀਂ ਦੇਖਿਆ ਕਿ 38% ਜਿਹੜੀ ਵਰਲਡ ਦੀ ਰੇਬੀਜ਼ ਹੈ, ਉਹ ਇੰਡੀਆ ਦੇ ਵਿੱਚ ਹੁੰਦੀ ਹੈ। ਅਸੀਂ ਉਹਨੂੰ ਕਿਵੇਂ ਕੰਟਰੋਲ ਕਰ ਸਕਦੇ ਹਾਂ? ਉੱਥੋਂ ਇਹ ਮੇਰੇ ਮਨ ਦੇ ਵਿੱਚ ਆਇਆ ਕਿ ਇਹ ਪ੍ਰੋਜੈਕਟ ਜਿਹੜਾ ਸ਼ੁਰੂ ਕੀਤਾ ਜਾਵੇ। ਮੈਨੂੰ ਪਟਿਆਲੇ ਤੋਂ ਵੀ, ਮੈਨੂੰ ਅੰਮ੍ਰਿਤਸਰ ਤੋਂ ਵੀ, ਜਲੰਧਰ ਤੋਂ ਵੀ ਤੇ ਮੋਗੇ ਤੋਂ ਵੀ, ਕਈ ਥਾਵਾਂ ਤੋਂ, ਕਰਨਾਲ ਤੋਂ ਈਵਨ ਮੈਨੂੰ ਆਇਆ ਕਿ ਤੁਸੀਂ ਸਾਨੂੰ 30 ਏਕੜ ਦਿੰਦੇ ਆ ਕਿ ਤੁਸੀਂ ਇੱਥੇ ਆ ਕੇ ਇਹ ਕੰਮ ਸ਼ੁਰੂ ਕਰੋ। ਪਰ ਪਿੰਡ ਪਿੰਡ ਹੁੰਦਾ, ਮੇਰਾ ਜਜ਼ਬਾ ਜਿਹੜਾ ਸੀ ਉਹ ਪਿੰਡ ਨਾਲ ਸੀ ਤੇ ਮੇਰੀ ਜਿਹੜੀ ਮੋਟੀਵੇਸ਼ਨ ਸੀ ਉਹ ਸ਼ਰਮਾ ਜੀ ਸੀਗੇ, ਨਵਰੂਪ ਸਿੰਘ ਸੀਗੇ। ਉਹਨਾਂ ਕਰਕੇ ਫਿਰ ਮੈਂ ਇਹੀ ਡਿਸਾਈਡ ਕੀਤਾ ਕਿ ਪਿੰਡ ਤੋਂ ਹੀ ਸ਼ੁਰੂ ਕਰਨਾ ਹੈ। ਅਸੀਂ ਇਕੱਲੇ ਸਟਰਲਾਈਜੇਸ਼ਨ ਨਹੀਂ ਕਰਨੀ, ਅਸੀਂ ਉਹਨਾਂ ਨੂੰ ਰੇਬੀਜ਼ ਵੈਕਸੀਨ ਵੀ ਲਾਉਣੀ ਹੈ। ਜਿਨ੍ਹਾਂ ਨੂੰ ਸਟਰਲਾਈਜੇਸ਼ਨ ਹੋਈ ਵੀ ਹੈ, ਉਹਨਾਂ ਨੂੰ ਅਸੀਂ ਰੇਬੀਜ਼ ਵੈਕਸੀਨ ਇਕੱਲੀ ਲਾਵਾਂਗੇ। ਨੰਬਰ 2 ਤੇ ਅਸੀਂ ਉਹਨਾਂ ਤੇ ਰਿਫਲੈਕਟਰ ਕਾਲਰ ਪਾਉਣਾ ਚਾਹੁੰਦੇ ਹਾਂ, ਤਾਂ ਕਿ ਜਿੰਨੇ ਮੈਂ ਜਿਹੜੇ ਲੋਕ, ਸੰਸਥਾਵਾਂ ਜੋ ਇਹਨਾਂ ਨੂੰ ਸਾਂਭਦੀਆਂ ਹੈਗੀਆਂ ਕਿ ਸੱਟ ਵੱਜੀ ਵੀ ਹੈ, ਬਿਮਾਰ ਹੋਏ ਆ, ਉਹਦੇ ਚੋਂ 90% ਮੈਂ ਇਹ ਦੇਖਿਆ ਕਿ ਉਹਨਾਂ ਦੇ ਲੱਕ ਟੁੱਟੇ ਆ ਜਾਂ ਉਹ ਪੈਰਾਲਿਸਿਸ ਹੋਏ ਆ। ਉਹਦੇ 'ਚ ਬੰਦਿਆਂ ਦੇ ਸੱਟ ਵੀ ਵੱਜਦੀ ਹੈ, ਉਹਦੇ 'ਚ ਕੁੱਤਿਆਂ ਨੂੰ ਵੀ ਤੁਸੀਂ ਜਿਹੜਾ ਉਹ ਇਹੋ ਜਿਹੇ ਸੈਂਟਰ 'ਚ ਲਿਜਾਣਾ ਪੈਂਦਾ ਜਿੱਥੇ ਕੋਈ ਸਾਂਭਦਾ ਨਹੀਂ, ਉਹ ਵਿਚਾਰੇ ਰਗੜ ਰਗੜ ਕੇ ਜਿਹੜੇ ਆ ਉਹ ਤੁਰਦੇ ਆ। ਜੇ ਅਸੀਂ ਰਿਫਲੈਕਟਰ ਕਾਲਰ ਪਾਵਾਂਗੇ ਤਾਂ ਉਹਨਾਂ ਨੂੰ ਨਾਲੇ ਤਾਂ ਕੁੱਤਿਆਂ ਦੀ ਬੱਚਤ, ਨਾਲੇ ਬੰਦੇ ਦੀ ਬੱਚਤ ਤੇ ਦੋਵਾਂ ਦਾ ਜਿਹੜਾ ਉਹ ਪ੍ਰੋਟੈਕਸ਼ਨ ਹੋਊਗੀ ਕਿ ਉਹ ਇਸ ਐਕਸੀਡੈਂਟ ਦੇ ਵਿੱਚ ਦੋਵਾਂ ਦੇ ਸੱਟਾਂ ਨਾ ਵੱਜਣ।
ਪ੍ਰਸ਼ਾਸਨ ਵੀ ਇੱਥੇ ਪਹੁੰਚਿਆ ਜੀ, ਪ੍ਰਸ਼ਾਸਨ ਤੋਂ ਉਮੀਦ ਕਰਦੇ ਹੋ ਸਹਿਯੋਗ ਦੀ?
ਬਹੁਤ ਜ਼ਿਆਦਾ ਜੀ। ਦੇਖੋ ਜੀ, ਜਦੋਂ ਮੈਂ ਪਹਿਲਾਂ ਆਇਆ ਤੇ ਇਹ ਪ੍ਰੋਜੈਕਟ ਮੈਂ ਲੈ ਕੇ ਚੀਫ ਮਿਨਿਸਟਰ ਭਗਵੰਤ ਮਾਨ ਜੀ ਕੋਲੇ ਗਿਆ ਤੇ ਉਹਨਾਂ ਨੇ ਆਪਾਂ ਨੂੰ JPS Gill, ਜਿਹੜੇ ਵਾਈਸ ਚਾਂਸਲਰ ਹੈ ਗੁਰੂ ਅੰਗਦ ਦੇਵ ਯੂਨੀਵਰਸਿਟੀ ਦੇ, ਉਹਨਾਂ ਕੋਲੇ ਵੀ ਭੇਜਿਆ ਮੈਨੂੰ ਕਿ ਉਹਨਾਂ ਨੂੰ ਰਾਏ ਲਓ। ਉਹਨਾਂ ਨੇ ਮੈਨੂੰ ਪੂਰਾ ਆਸ਼ਵਾਸਨ ਦਵਾਇਆ ਕਿ ਅਸੀਂ ਜਿਹੜੇ ਇੰਟਰਨਸ਼ਿਪ ਕਰਦੇ ਆ ਸਟੂਡੈਂਟ, ਅਸੀਂ ਉਹਨਾਂ ਨੂੰ ਵੀ ਭੇਜਾਂਗੇ। ਜਿਹੜੇ ਸਾਰੇ ਸਰਜਰੀ ਦੇ ਗ੍ਰੈਜੂਏਟ ਹੈ, ਤੁਸੀਂ ਉਹ ਸਾਡੇ ਕੋਲੋਂ ਹਾਇਰ ਕਰੋ ਤਾਂ ਕਿ ਉਹਨਾਂ ਨੂੰ ਉਹ ਤੁਹਾਡੀ ਹੈਲਪ ਕਰ ਸਕਣ। ਸੋ ਇਹਨਾਂ ਦੇ ਕੋਆਪਰੇਸ਼ਨ ਦੇ ਕਰਕੇ ਹੀ ਅਸੀਂ ਨਾਲ ਚੱਲੇ ਹਾਂ। ਇੱਥੇ ਆ ਕੇ ਜ਼ਿਲ੍ਹਾ ਪ੍ਰਸ਼ਾਸਨ ਦੇ ਵਿੱਚੋਂ ਸਾਨੂੰ ADC Jagwinder Singh, ADC ਹੈ ਜਿਹੜੇ ਮੋਗੇ ਦੇ, ਉਹਨਾਂ ਨੇ ਸਾਨੂੰ ਇੰਨੀ ਸਪੋਰਟ ਕੀਤੀ ਕਿ ਮੈਂ ਉਹ ਦੱਸ ਨਹੀਂ ਸਕਦਾ ਕਿ ਉਹ ਕਿਵੇਂ ਇਹਨਾਂ ਨੇ ਸਾਰਿਆਂ ਨੇ ਸਾਡੀ ਸਪੋਰਟ ਕੀਤੀ ਹੈ ਪੂਰੀ। ਸਾਨੂੰ ਹਰੇਕ ਥਾਂ ਤੋਂ ਸਾਨੂੰ ਹੈਲਪ ਮਿਲੀ ਹੈ। ਜਿਹੜਾ ਇਹਨੂੰ ਬਿਲਡਿੰਗ ਦਾ ਖਰਚਾ ਜਿਹੜਾ ਉਹ ਤਕਰੀਬਨ ਤਕਰੀਬਨ 30 ਲੱਖ ਰੁਪਈਏ ਦਾ ਹੈਗਾ। ਜਿਹੜਾ ਉਸ ਤੋਂ ਬਾਅਦ ਜਿਹੜਾ ਅਸੀਂ ਸਮਾਨ ਲੈਣਾ ਜਾਂ ਹੋਰ ਹੈਗਾ, ਉਹਦਾ ਤਕਰੀਬਨ ਖਰਚਾ ਸਾਡੇ ਕੋਲੇ 20 ਤੋਂ 30 ਲੱਖ ਉਹ ਖਰਚਾ ਹੈਗਾ। ਬਾਕੀ ਦਾ ਜਿਹੜਾ ਅਸੀਂ ਕੈਚਰ ਰੱਖਣੇ ਹੈ, ਡਾਕਟਰ ਰੱਖਣੇ ਹੈ, ਹੈਲਪ ਰੱਖਣੀ ਹੈ, ਉਹ ਸਾਰਾ ਚਲਾਉਣ ਲਈ ਸਾਡੇ ਕੋਲੇ ਤਕਰੀਬਨ ਤਕਰੀਬਨ 5000 ਤੋਂ 6000 US dollar ਬਣਦੇ ਆ। ਜੇ ਆਪਾਂ ਉਹਨੂੰ 90 ਨਾਲ 100 ਨਾਲ ਗੁਣਾ ਕਰੀਏ ਤਾਂ ਤਕਰੀਬਨ ਕਿੰਨੇ ਬਣ ਗਏ? 6 ਹੈ ਨਹੀਂ, 6, 4.5, 5 ਲੱਖ ਜਿਹੜਾ ਉਹ ਮਹੀਨੇ ਦਾ ਸਾਡਾ ਅੰਦਾਜ਼ਾ ਹੈ, ਜਿਹੜਾ ਅਸੀਂ ਬਜਟ ਬਣਾਇਆ ਉਹ ਸਾਡਾ ਹੈਗਾ। ਤੇ ਮੈਂ ਉਦੋਂ ਸਾਰਿਆਂ ਨਾਲੋਂ ਵੱਧ ਮੈਂ ਜਿਹੜੀ ਧੰਨਵਾਦ ਕਰਦਾ ਉਹ ਮੇਰੇ ਕੈਲੀਫੋਰਨੀਆ ਦੇ ਨਾਰਥ ਤੇ ਸੈਂਟਰਲ ਕੈਲੀਫੋਰਨੀਆ ਦੇ ਜਿਹੜੇ ਵਟਰਨਰੀਅਨ ਹੈ, ਜਿਹੜੇ ਕਿ PAU ਤੇ ਗੜਵਾਸੂ ਦੇ ਉਹ ਪੜ੍ਹੇ ਹੈ, ਉਹਨਾਂ ਦੇ ਸਹਿਯੋਗ ਨਾਲ, ਉਹਨਾਂ ਦੇ ਦਾਨ ਨਾਲ, ਉਹਨਾਂ ਦੀ ਡੋਨੇਸ਼ਨ ਨਾਲ ਮੇਰਾ ਇਹ ਹੌਸਲਾ ਵਧਿਆ ਮੈਂ ਇੱਥੇ ਆਵਾਂ। ਜੇ ਮੇਰੇ ਉਹ ਕੋਆਪਰੇਸ਼ਨ ਮੇਰੇ ਪਿੱਛੇ ਨਾ ਹੁੰਦੀ ਤਾਂ ਮੈਂ ਇੱਥੇ ਆਉਣ ਜੋਗਾ ਮੈਨੂੰ ਇਕੱਲਾ ਮੈਂ ਨਹੀਂ ਸੀ ਇਹ ਕਰ ਸਕਦਾ। ਇਹ ਸਾਰਿਆਂ ਦੀ, ਬਾਕੀ ਪਿੰਡ ਦੀ ਜਿਹੜੀ ਹੈ ਉਹ ਸਾਰੀ ਸਪੋਰਟ ਹੈ ਜਿਹੜੀ ਉਹਦੇ ਕਰਕੇ ਹੈ।
ਸਿੰਘ ਗਿੱਲ, ਮੈਂ ਵਾਈਸ ਚਾਂਸਲਰ ਹਾਂ ਗੁਰੂ ਅੰਗਦ ਦੇਵ Veterinary and Animal Sciences University Ludhiana ਦਾ। ਅੱਜ ਦਾ ਜੋ ਸਮਾਗਮ ਸੀ, ਅੱਜ ਇੱਕ ਐਨੀਮਲ ਕੰਟਰੋਲ ਸਿਸਟਮ ਡੌਗ ਦੇ ਬਰਥ ਕੰਟਰੋਲ ਦੇ ਲਈ ਇੱਕ ਬਹੁਤ ਵੱਡਾ ਉਪਰਾਲਾ ਕੀਤਾ ਗਿਆ ਸਾਡੇ ਵੀਰ ਡਾਕਟਰ ਕਵਿੰਦਰ ਗਿੱਲ ਨਾਲ, ਜਿਹੜੇ ਕਿ NRI doctor ਨੇ। ਇਹਨਾਂ ਨੇ ਬਹੁਤ ਵੱਡੀ ਕਦਮ ਚੱਕ ਕੇ ਇੱਕ ਸੈਂਟਰ ਚਾਲੂ ਕੀਤਾ ਵਾ, ਜਿੱਥੇ ਕਿ ਆਪਾਂ ਪਸ਼ੂਆਂ ਦੀ ਜਿਹੜੀ ਹੈਗੀ ਅਵਾਰਾ, ਮੇਨਲੀ ਅਵਾਰਾ ਕੁੱਤਿਆਂ ਦੇ ਜਿਹੜੀ ਹੈ ਨਸਬੰਦੀ ਕਰਨੀ ਜਾਂ ਉਹਨਾਂ ਦਾ ਆਪਰੇਸ਼ਨ ਕਰਕੇ ਉਹਨਾਂ ਦਾ ਬਰਥ ਕੰਟਰੋਲ ਕਰਨਾ, ਕਿਉਂਕਿ ਆਪਣੇ ਦੇਸ਼ ਦੇ ਵਿੱਚ, ਆਪਣੇ ਸ਼ਹਿਰਾਂ ਦੇ ਵਿੱਚ ਅਵਾਰਾ ਕੁੱਤਿਆਂ ਦੀ ਗਿਣਤੀ ਬਹੁਤ ਵੱਧਦੀ ਰਹੀ ਹੈ। ਆਪਾਂ ਹਰ ਰੋਜ਼ ਅਖਬਾਰਾਂ ਦੇ ਵਿੱਚ ਪੜ੍ਹਦੇ ਹਾਂ ਵੀ ਕਿਸੇ ਤੇ ਅਟੈਕ ਕਰਤਾ ਜਾਂ ਬੱਚਿਆਂ ਦੀ ਡੈਥ ਹੋਈ। ਹਸਨਪੁਰ ਦੇ ਕੋਲ ਵੀ ਹੁਣ ਪਿੱਛੇ ਤਿੰਨ ਬੱਚਿਆਂ ਦੀ ਡੈਥ ਹੋਈ ਹੈ। ਉਹਦੇ ਵਿੱਚ ਆਪਾਂ ਇਹਨਾਂ ਦੇ ਕੰਟਰੋਲ ਕਰਨ ਲਈ ਇਹਨਾਂ ਦਾ ਆਪਰੇਸ਼ਨ ਕਰਨਾ ਪੈਂਦਾ ਬਰਥ ਦੇ ਲਈ। ਆਪਾਂ ਉਹਨੂੰ ਪਾਲ ਤਾਂ ਲੈਂਦੇ ਹਾਂ, ਆਪਾਂ ਉਹਨੂੰ ਰੋਟੀ ਪਾਣੀ ਖਵਾਉਂਦੇ ਹਾਂ, ਪਰ ਉਹਨਾਂ ਦੀ ਅੱਗੇ ਦੇ ਵਧਾਉਣ ਦੇ ਲਈ ਆਪਾਂ ਨੂੰ ਉਹਦੇ ਆਪਰੇਸ਼ਨ ਕਰਨ ਦੀ ਲੋੜ ਹੁੰਦੀ ਹੈ। ਸਰਕਾਰੀ ਹਸਪਤਾਲਾਂ ਦੇ ਵਿੱਚ ਠੇਕਾ ਦਿੱਤਾ ਹੁੰਦਾ, ਉਹ ਕਰਦੇ ਆ, ਪਰ ਇਹ ਪਹਿਲੀ ਪ੍ਰਾਈਵੇਟ ਸੰਸਥਾ ਵਾ ਜਿਨ੍ਹਾਂ ਨੇ ਇਹ ਕੰਮ ਕਰਨ ਦੀ ਉੱਦਮ ਕੀਤਾ। ਸਾਰੇ ਪਿੰਡ ਚੂਹੜਚੱਕ ਪਿੰਡ ਦੇ ਵਿੱਚ ਦੇ ਨਿਵਾਸੀਆਂ ਨੇ ਇਹਨਾਂ ਨੂੰ ਜਗ੍ਹਾ ਦਿੱਤੀ ਹੈ। ਇਹ ਉਹਨਾਂ ਨੂੰ ਉਸੇ ਕੁੱਤਿਆਂ ਨੂੰ ਫੜ ਕੇ, ਅਵਾਰਾ ਕੁੱਤਿਆਂ ਨੂੰ ਫੜ ਕੇ ਪਿੰਡਾਂ ਦੇ ਵਿੱਚੋਂ ਉਹਨਾਂ ਦਾ ਆਪਰੇਸ਼ਨ ਕਰਕੇ, ਨਸਬੰਦੀ ਕਰਕੇ, ਉਹਨਾਂ ਨੂੰ ਫਿਰ ਉਸ ਇਲਾਜ ਕਰਕੇ ਪੂਰਾ ਜਦੋਂ ਉਹ ਠੀਕ ਹੋ ਜਾਣਗੇ, ਉਹ ਪਿੰਡਾਂ ਦੇ ਵਿੱਚ ਉਸੇ ਜਗ੍ਹਾ ਫਿਰ ਛੱਡ ਕੇ ਆਉਣਗੇ। ਇਹ ਸਾਰਾ ਖਰਚਾ ਇਹ ਇਹਨਾਂ ਦੀ ਸੰਸਥਾ ਕਰੂਗੀ ਤੇ ਗੁਰੂ ਅੰਗਦ ਦੇਵ ਵੈਟਰਨਰੀ ਯੂਨੀਵਰਸਿਟੀ ਇਹ ਜਿਹੜੇ ਜੋ ਵੀ ਕੰਮ ਕਰ ਰਹੇ ਆ, ਇਹਨਾਂ ਦੇ ਵਿੱਚ ਜਿੰਨੀ ਵੀ ਇਹਨਾਂ ਦੀ ਸਪੋਰਟ ਹੋਊਗੀ, ਅਸੀਂ ਕਰਨ ਨੂੰ ਤਿਆਰ ਹਾਂ।
ਤੁਹਾਡੇ ਵੱਲੋਂ ਕਿੰਨਾ ਕੁ ਸਹਿਯੋਗ ਰਹੂਗਾ ਇਹਨਾਂ ਨੂੰ ਜੇ ਕੋਈ ਲੋੜ ਪੈਂਦੀ ਹੈ?
ਦੇਖੋ, ਜੇ ਸਾਡੇ ਕੋਲ ਜਿਸ ਤਰ੍ਹਾਂ ਦੀ ਤਕਨੀਕੀ ਸਹਾਇਤਾ ਦੀ ਲੋੜ ਹੈ, ਉਹਨਾਂ ਚਾਲੂ ਕਰਨ ਦੇ ਲਈ ਡਾਕਟਰਾਂ ਦੀ ਸਪੋਰਟ ਦੀ ਲੋੜ ਹੈ, ਜਾਂ ਸਾਡੇ ਇੰਟਰਨ ਸਟੂਡੈਂਟਸ ਨੇ ਜਾਂ ਕੋਈ ਸਾਡੇ ਪੀਜੀ ਸਟੂਡੈਂਟਸ ਨੇ ਜਿੱਥੇ ਆਪਰੇਸ਼ਨ ਕਰਨ ਦੇ ਲਈ, ਕਿਉਂਕਿ ਇਹ ਕੰਮ ਛੋਟਾ ਨਹੀਂ ਹੈ, ਕੰਮ ਬਹੁਤ ਵੱਡਾ। ਜੋ ਸ਼ੁਰੂ ਦੇ ਵਿੱਚ ਤਾਂ ਇੱਕ ਦੋ ਡਾਕਟਰ ਕਰ ਲੈਣਗੇ, ਬਾਅਦ ਜਿੰਨੀ ਵੀ ਸਪੋਰਟ ਦੀ ਲੋੜ ਹੋਊਗੀ, ਅਸੀਂ ਇਹਨਾਂ ਨੂੰ ਪੂਰੀ ਸਪੋਰਟ ਦੇਵਾਂਗੇ। ਯੂਨੀਵਰਸਿਟੀ।